ਅੱਜ ਕਿਹੜੇ ਹਾਲਾਤ ਮੈਂ ਦੇਖੇ ਆ, ਬਹੁਤ ਮਾੜੇ ਹਾਲਾਤ ਆ। ਕਿਹੜਾ ਇੰਨਾ ਬਲਾਡਾ ਆਇਆ, ਇਹਨਾਂ ਪਿੰਡਾਂ ਦੇ ਪਿੰਡ ਉਜਾੜ ਤੇ ਜਿਹੜੀਆਂ ਸਰਕਾਰਾਂ ਨੂੰ ਸੁੱਤੀਆਂ ਪਈਆਂ ਨੇ। ਅੱਜ ਅਸੀਂ ਪਾਕਿਸਤਾਨ ਤੇ ਹਿੰਦੁਸਤਾਨ ਦੀ ਹੱਦ ਤੇ ਖੜੇ ਆ, ਸਿਰਫ ਅੱਧੀ ਕਿਲੋਮੀਟਰ ਵੀ ਨਹੀਂ ਹੋਣਾ, ਤੇ ਕਿਹੜੇ ਇੱਥੋਂ ਦੇ ਹਾਲਾਤ ਨੇ ਬੜੇ ਮਾੜੇ ਨੇ। ਸਰਕਾਰਾਂ ਪਤਾ ਨਹੀਂ, ਕੇਂਦਰ ਦੀ ਸਰਕਾਰ, ਪੰਜਾਬ ਦੀ ਸਰਕਾਰ, ਕਿੱਥੇ ਇਹਨਾਂ ਨੇ ਵਿਕਾਸ ਕੀਤਾ, ਕਿੱਥੇ ਇਹਨਾਂ ਨੇ। ਅੱਜ ਜੇ ਤੁਸੀਂ ਇਹਨਾਂ ਦੇ ਹਾਲਾਤ ਦੇਖੋ, ਇਹਨਾਂ ਦੇ ਬੱਚੇ ਨਹੀਂ ਪੜ੍ਹ ਰਹੇ, ਇਹਨਾਂ ਦੇ ਕੋਈ ਸਕੂਲ ਕਾਲਜ ਨਹੀਂ। ਇਸ ਕਰਕੇ ਇਹ ਸਰਕਾਰਾਂ ਨੂੰ ਸੋਚਣਾ ਪਊਗਾ ਵੀ ਕਿਹੜੇ ਹੱਦ ਤੇ ਬੈਠੇ ਆ, ਇਹਨਾਂ ਚਾਰ ਚੁਫੇਰੋਂ ਮਾਰਾਂ ਪੈਂਦੀਆਂ ਨੇ। ਇਸ ਕਰਕੇ ਮੈਂ ਬੇਨਤੀ ਕਰਦਾ ਸਮੁੱਚੀਆਂ ਸੰਗਤਾਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਸਾਹਿਬ ਧਾਮੀ ਸਾਹਿਬ ਤੇ ਹੋਰ ਸਾਰੀ ਟੀਮ ਲੱਗੀ ਹੋਈ ਆ। ਦੋ ਕਰੋੜ ਰੁਪਈਆ ਇਸ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿੰਡਾਂ ਦੇ ਗਰੀਬਾਂ, ਇਹ ਸਾਰੇ ਕਿਹੜੇ ਬਹੁਤ ਅਨਾਥ ਲੋਕ ਨੇ। ਇਸ ਕਰਕੇ ਮੈਂ ਬੇਨਤੀ ਕਰਦਾ ਭਾਈ, ਜਿੰਨੀਆਂ ਜਥੇਬੰਦੀਆਂ ਨੇ, ਆਪਾਂ ਆਪਦੇ ਹੱਥੀਂ ਆ ਕੇ ਇਹਨਾਂ ਨੂੰ ਦਾਨ ਪੁੰਨ ਕਰੋ। ਸਾਡੇ ਨਾਲ ਮੈਨੇਜਰ ਸਾਹਿਬ ਖੜੇ ਆ, ਪ੍ਰੈਸ ਆ। ਮੈਂ ਅੱਜ ਦੇ ਹਾਲਾਤ ਨੇ ਕਿਹੜੇ ਬਹੁਤ ਮਾੜੇ ਹਾਲਾਤ ਨੇ। ਇਸ ਕਰਕੇ ਸਰਕਾਰਾਂ ਨੂੰ ਕੋਈ ਸੋਚਣਾ ਪਊਗਾ ਵੀ ਇਹ ਇਹਨਾਂ ਦਾ ਹਾਲਾਤ ਕੈਸੇ ਨੇ। ਇਸ ਕਰਕੇ ਜੇ ਆਪਾਂ ਦੇਖੀਏ, ਇਹਨਾਂ ਦੇ ਪਸ਼ੂ ਡੰਗਰ ਸਭ ਮਰ ਗਏ, ਕਿਹੜੀਆਂ ਬੀਬੀਆਂ ਨੇ ਇਹਨਾਂ ਦੇ ਤਨ ਦੇ ਲੀੜੇ ਰਹਿ ਗਏ। ਜੇ ਮੈਂ ਕਿੱਥੇ ਕਿੱਥੇ ਜਾ ਕੇ ਆਇਆ ਪਿੰਡਾਂ 'ਚ, ਬਹੁਤ ਭੈੜੇ ਕਿੰਨੇ ਪਸ਼ੂ ਡੰਗਰ, ਬੱਕਰੀਆਂ, ਭੇਡਾਂ ਜੋ ਵੀ ਸੀ, ਇਹਨਾਂ ਦੇ ਹਾਲਾਤ ਉਹ ਸਾਰੇ ਰੁੜ ਗਏ, ਪਾਣੀ 'ਚ ਰੁੜ ਗਏ। ਤੇ ਅੱਜ ਸਰਕਾਰ ਨੇ ਇਹਨਾਂ ਖਾਤਰ ਵੀਹ ਹਜ਼ਾਰ ਇੱਕ ਝੇੜ ਕੀਤੀ ਆ। ਦੇਖੋ, ਵੀਹ ਹਜ਼ਾਰ ਨਾਲ ਇੱਕ ਕਿੱਲੇ ਦਾ ਠੇਕਾ ਇੱਕ ਲੱਖ ਰੁਪਈਆ ਗਾ, ਤੇ ਇੱਕ ਵੀਹ ਹਜ਼ਾਰ ਰੁਪਈਆ ਇਹ ਸਰਕਾਰਾਂ ਕਹਿੰਦੀਆਂ ਅਸੀਂ ਇਹਨਾਂ ਨੂੰ ਮੁਆਵਜ਼ਾ ਦੇਵਾਂਗੇ। ਇਸ ਵੀਹ ਹਜ਼ਾਰ ਨਾਲ ਕੀ ਹੋਊਗਾ? ਇਹਨਾਂ ਦੀਆਂ ਕਣਕਾਂ ਬੀਜੀਆਂ ਜਾਣਗੀਆਂ? ਇਹਨਾਂ ਦੀ ਜੀਰੀ ਵੀ ਗਈ, ਕਣਕਾਂ ਵੀ ਗਈਆਂ। ਇਹ ਬੱਚੇ ਦੇਖੋ ਕਿਵੇਂ ਵਿਰਲਾਪ ਕਰ ਰਹੇ ਨੇ। ਇਸ ਕਰਕੇ ਇਹਨਾਂ ਨੂੰ ਜਾਗਣਾ ਚਾਹੀਦਾ, ਦੋਨਾਂ ਸਰਕਾਰਾਂ ਨੂੰ ਜਾਗਣਾ ਚਾਹੀਦਾ। ਹਿੰਦੁਸਤਾਨ ਦੀ ਸਰਕਾਰ ਨੂੰ। ਅੱਜ ਸਾਡੇ ਪੰਜਾਬ ਤੇ ਅਸੀਂ ਚਾਰ ਚੁਫੇਰੋਂ ਮਾਰੀ ਜਾਂਦੇ ਆ, ਤੋਂ ਅਸੀਂ ਹੱਦ ਤੇ ਬੈਠੇ ਆਏ। ਸਾਡੇ ਸਾਰੇ ਕਿਹੜੇ ਗਰੀਬ ਹੱਦ ਨਾਲ ਤਾਂ ਇਹਨਾਂ ਨੂੰ ਕਦੋਂ ਜੰਗ ਲੱਗਦੀ ਆ, ਉਦੋਂ ਇਹਨਾਂ ਦੇ ਘਰ ਢਹਿੰਦੇ ਆ। ਤੇ ਅੱਜ ਪਾਣੀ ਆਉਂਦਾ, ਜੇ ਪਾਣੀ ਆਉਂਦਾ ਚਾ ਤਾਂ ਪਾਕਿਸਤਾਨ ਵਾਲੇ ਪਾਸੋਂ ਵੀ ਜਾਂਦਾ, ਇੱਧਰੋਂ ਪਾਣੀ ਆ ਰਿਹਾ ਤੇ ਹਿੰਦੁਸਤਾਨ ਦਾ ਵੀ ਸਾਰਾ ਪਾਣੀ ਇੱਥੇ ਇਕੱਠਾ ਹੋ ਗਿਆ। ਇਸ ਕਰਕੇ ਮੈਂ ਸਰਕਾਰਾਂ ਨੂੰ ਵੀ ਤੇ ਜਿੰਨੇ ਵੀ ਇੱਥੇ ਮਤਲਬ ਧਾਰਮਿਕ ਜਥੇਬੰਦੀਆਂ ਦੇਸਾਂ ਵਿਦੇਸ਼ਾਂ 'ਚ ਕਿੱਥੋਂ ਤੱਕ ਵੀ ਮੇਰੀ ਆਵਾਜ਼ ਜਾਂਦੀ ਆ, ਇਹਨਾਂ ਗਰੀਬਾਂ ਦੀ ਮਦਦ ਕੀਤੀ ਜਾਵੇ, ਕਿਉਂ ਇਹ ਵਿਚਾਰੇ ਉੱਠ ਨਹੀਂ ਸਕਣਗੇ। ਇਹਨਾਂ ਦੇ ਜੀਰੀ ਵੀ ਰੁਲ ਗਈ ਤੇ ਕਣਕ ਬੀਜੀ ਨਹੀਂ ਜਾਣੀ। ਇਸ
ਅੱਜ ਕਿਸ ਤਰ੍ਹਾਂ ਦਾ ਸਮਾਨ ਲੈ ਕੇ ਆਏ ਹੋ, ਕਿਸ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ?
ਅੱਜ ਅਸੀਂ ਸਾਰੇ ਸਮਾਨ ਲੈ ਕੇ ਆਏ ਆ। ਤਖਤ ਸ੍ਰੀ ਦਮਦਮਾ ਸਾਹਿਬ ਦੇ ਸੇਵਾਦਾਰ ਹੋਣ ਦੇ ਨਾਤੇ ਮੈਨੇਜਰ ਸਾਹਿਬ ਖੜੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨੀਆਂ ਵਸਤੂਆਂ ਘਰਾਂ 'ਚ ਲੋੜੀਂਦੀਆਂ ਨੇ, ਉਹ ਸਾਰੀਆਂ ਅਸੀਂ ਥਾਂ ਥਾਂ ਤੇ ਲਿਜਾ ਕੇ ਵੰਡ ਰਹੇ ਹਾਂ। ਤੇ ਮੈਂ ਮ- ਇਹੀ ਬੇਨਤੀ ਕਰਦਾ, ਕਿਹੜੇ ਗੁਰਮੁਖ ਪਿਆਰਿਆਂ ਨੇ ਬਹੁਤ ਵੱਡੇ ਦਾਨੀ ਪੁਰਸ਼ ਵੀ ਬੈਠੇ ਆ, ਉਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ, ਜੇ ਉਹਨਾਂ ਤੋਂ ਇੱਥੇ ਨਹੀਂ ਆਇਆ ਜਾਂਦਾ, ਤਖਤ ਸ੍ਰੀ ਦਮਦਮਾ ਸਾਹਿਬ ਭੇਜਣ, ਅਸੀਂ ਆ ਕੇ ਇਹਨਾਂ 'ਚ ਵੰਡਾਂਗੇ। ਇਸ ਕਰਕੇ ਭਾਈ ਤੁਸੀਂ ਸਾਰੇ ਜਿੰਨੇ ਵੀ ਦਾਨੀ ਪੁਰਸ਼ ਹੋ, ਆਪਾਂ ਨੂੰ ਸਾਰਿਆਂ ਨੂੰ ਇਹ ਗਰੀਬਾਂ ਦੇ ਸਿਰ ਤੇ ਹੱਥ ਰੱਖਣਾ ਚਾਹੀਦਾ। ਅੱਜ ਮੈਂ ਆ ਕੇ ਦੇਖਿਆ, ਹਾਲਾਤ ਬੜੇ ਮਾੜੇ ਨੇ, ਇਹਨਾਂ ਦੇ ਘਰਾਂ 'ਚ ਰੋਟੀ ਨਹੀਂ ਪੱਕ ਰਹੀ। ਤੇ ਤੁਸੀਂ ਆਪਾਂ ਦੇਖੋ, ਨਾ ਕਿਸੇ ਕੋਲ ਸਿਲੰਡਰ ਆ, ਨਾ ਕਿਸੇ ਦਾ ਚੁੱਲ੍ਹਾ ਜਗ ਰਿਹਾ। ਇਸ ਕਰਕੇ ਇਸ ਹਾਲਾਤ ਨੂੰ ਇਹ ਇੱਕ ਪਤਾ ਪਾਕਿਸਤਾਨ ਦੇ ਹੱਥ ਤੇ ਬੈਠੇ ਇਧਰੋਂ ਮਰੇ ਹੋਏ ਨੇ, ਇੱਕ ਆਪਣੀ ਕੋਈ ਕਿਹੜੀ ਚਾਰ ਚੁਫੇਰਿਓਂ ਇਹ ਮਾਰ ਪੈ ਰਹੀ ਆ। ਇਸ ਕਰਕੇ ਮੈਂ ਇਹੀ ਬੇਨਤੀ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਭਾਈ ਤੁਸੀਂ ਸਿਦਕ ਕੇ ਪੱਕੇ ਹੋ, ਤੁਸੀਂ ਹਿੰਦੁਸਤਾਨ ਦੇ ਬਾਰਡਰ ਤੇ ਬੈਠੇ ਹੋ, ਤੁਸੀਂ ਤਕੜੇ ਹੋਵੋ ਤੇ ਤੁਹਾਡੇ ਨਾਲ ਖਾਲਸਾ ਪੰਥ ਤੁਹਾਡੇ ਨਾਲ ਆ। ਇਸ ਕਰਕੇ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੇ ਸਰਕਾਰ ਨੂੰ ਵੀ ਕਹਿਣਾ ਵੱਧ ਤੋਂ ਵੱਧ ਇਹਨਾਂ ਨੂੰ ਘੱਟੋ ਘੱਟ ਲੱਖ ਰੁਪਈਆ ਕਿੱਲੇ ਦਾ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।